ਲੈ ਉਹ ਸੱਜਣੋ, ਇੱਕ ਵੱਡੇ ਲੇਵੇ ਵਾਲੀ ਨਾ ਪੂਰੇ ਡਬਲ ਲੇਵੇ ਵਾਲੀ ਝੋਟੀ ਲੱਗਿਆ ਤੋਰ ਕੇ ਦਿਖਾਉਣ ਤੁਹਾਨੂੰ ਨਾ, ਜਦੋਂ ਤੁਰੂਗੀ ਉਦੋਂ ਹਵਾਨਾ ਦੇਖ ਲਿਓ, ਐ ਤੁਰਦੀ ਆ ਝੋਟੀ ਭਲਵਾਨਾਂ ਵਾਂਗੂ ਫਸ ਫਸ ਕੇ ਤੁਰਦੀ ਆ ਸੱਜਣੋ। ਤੇ ਥਣ ਥੁਣ ਵੀ ਵਾਕਈ ਝੋਟੀ ਨੂੰ ਚੰਗਾ ਲੱਗਿਆ। ਤੇ ਡਿਟੇਲ ਆਪਾਂ ਇਹਦੀ ਬਾਈ ਨੂੰ ਪੁੱਛ ਲਾਂਗੇ। ਬਾ ਮੋੜ ਲਿਓ ਜੀ। ਲੈ ਡਿਟੇਲ ਇਹਦੀ ਬਾਈ ਨੂੰ ਪੁੱਛ ਲੈਣਾ ਸੱਜਣੋ ਚੱਲ ਕੇ, ਕਿਹੜਾ ਸੂਆ ਇਹਦਾ, ਕਿੰਨਾ ਕੁ ਦੁੱਧ ਰੈਡੀ ਆ ਤੇ ਕੀ ਇਹਦਾ ਬਾਈ ਅੱਜ ਰੇਟ ਕਰਦਾ। ਅੱਜ ਨਾ ਸੱਜਣੋ ਮੌੜ ਮੰਡੀ ਤੇ ਜੇ ਆਪਾਂ ਗੱਲ ਕਰੀਏ ਨਾ, ਟੌਪ ਟੌਪ ਦੀਆਂ ਪੂਰੀਆਂ ਡਬਲ ਝੋਟੀਆਂ ਪਹੁੰਚੀਆਂ ਹੋਈਆਂ ਨੇ। ਅੱਜ ਤਾਂ ਮੰਨ ਲਓ ਵੀ ਤਿਲ ਸਿੱਟਣ ਨੂੰ ਥਾਂ ਨਹੀਂ ਹੈਗਾ ਮੰਡੀ ਤੇ, ਇੰਨਾ ਮਾਲ ਪਹੁੰਚਿਆ ਹੋਇਆ ਸੱਜਣੋ। ਵੀ ਲੈ ਲਾਂਗੇ। ਲੈ ਸੱਜਣੋ, ਆ ਲੱਗਿਆ ਹੋਇਆ ਤੁਹਾਨੂੰ ਇੱਕ ਮੌੜ ਮੰਡੀ ਦੀ ਨਾ ਪੂਰੀ ਡਬਲ ਝੋਟੀ ਦਿਖਾਉਣਾ। ਕੱਦ ਤਾਂ ਨਹੀਂ ਸੱਜਣੋ ਕਹਿ ਸਕਦੇ ਬਾਹਲਾ ਉੱਚਾ ਨਾ, ਪਰ ਜਿਹੜੀ ਚੜਾਈ ਚੜੂਈ ਆ ਨਾ ਝੋਟੀ ਦੀ ਬਾ ਕਮਾਲ ਹੈ। ਜੇ ਥਣਾ ਥਣਾ ਦੀ ਸੱਜਣੋ ਗੱਲ ਕਰੀਏ ਨਾ, ਥੱਲਿਓਂ ਪੂਰੇ ਗੈਪ ਤੇ ਲੱਗਿਆ ਚਾਰੇ ਥਣ ਤੇ, ਬਾਕੀ ਚੌੜੇ ਹਵਾਨੇ ਵਾਲੀ ਝੋਟੀ ਆ। ਲੈ ਮੋੜ ਲਾ ਸੱਜਣਾ ਇਹਨੂੰ। ਇਹ ਸਿੰਗ ਸੁੰਗ ਵੀ ਸੱਜਣੋ ਬਿਲਕੁਲ ਕੁੰਡਾ, ਇਧਰੋਂ ਅੱਗੇ ਤੋਂ ਹਵਾਨਾ ਦੇਖ ਲਓ ਜਦੋਂ ਤੁਰੂਗੀ। ਤੇ ਬਾਕੀ ਅਗਲੀ ਡਿਟੇਲ ਨਾ ਮੈਂ ਸਾਰੀ ਬਾਈ ਨੂੰ ਪੁੱਛ ਕੇ ਵੀਡੀਓ ਦੇ ਵਿੱਚ ਹੀ ਲਾ ਦੂੰਗਾ। ਜੋਸ਼ ਵਾਲਾ ਹਵਾਨਾ ਝੋਟੀ ਦਾ ਤੇ ਬਾਕੀ ਥਣ ਥਣਾਉਟ ਸੱਜਣੋ ਬਾਹਲਾ ਚੰਗਾ ਲੱਗਿਆ, ਮੁੱਠੀ ਦੀ ਚਵਾਈ ਵਾਲਾ ਥਣ ਹੈ ਤੇ ਦੁੱਧ ਵਾਲੀ ਝੋਟੀ ਆ ਸੱਜਣੋ, ਡੈਰੀ ਦੇ ਮਤਲਬ ਵਾਲੀ ਝੋਟੀ ਆ। ਇੱਥੇ ਤੋਂ ਹਵਾਨੇ ਦੀ ਤੁਸੀਂ ਚੜਾਈ ਦੇਖ ਸਕਦੇ ਹੋ ਤੇ ਉੱਤੋਂ ਝੋਟੀ ਦੀ ਚੜਾਈ ਦੇਖ ਸਕਦੇ ਹੋ। ਬਾਕੀ ਜਾਨ ਵਾਲੀ ਝੋਟੀ ਆ। ਡਿਟੇਲ ਸੱਜਣੋ ਆਪਾਂ ਇਹਦੀ ਬਾਈ ਨੂੰ ਪੁੱਛ ਲੈਣੇ ਕੀ ਗੱਲਬਾਤ ਹੈ। ਸਤਿ ਸ੍ਰੀ ਅਕਾਲ ਬਾਈ, ਨਾਮ ਦੱਸੋ ਕੀ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ। ਨਾਂ ਚਮਕੌਰ ਸਿੰਘ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਵਪਾਰ ਦਾ ਹੀ ਕੰਮ ਹੈ ਹਨਾ?
ਹਾਂ, ਵਪਾਰ ਦਾ ਕੰਮ ਆ।
ਇਹ ਜਿਹੜੀ ਆਪਾਂ ਝੋਟੀ ਚਲਾ ਕੇ ਦਿਖਾਈ ਹੈ, ਇਹਦਾ ਸੂਆ ਕਿਹੜਾ ਬਾਈ?
ਹਾਂਜੀ, ਤੀਜਾ ਸੂਆ ਵੀਰੇ।
ਤੀਜਾ ਸੂਆ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਹਾਂਜੀ, ਸੂਈ ਨੌ ਦਿਨ ਹੋ ਗਏ, ਸੋਲਾਂ ਕਿਲੋ ਦੁੱਧ ਆ ਵੀਰੇ ਹੁਣ ਇਹਦੇ ਥੱਲੇ।
ਸੋਲਾਂ ਤਿਆਰ ਆ,
ਜਮਾ ਤਿਆਰ ਕਰਿਆ ਕਿ ਚੋਕ ਦੋ ਡੰਗ ਚੋਵੇ, ਚਾਰ ਡੰਗ ਚੋਵੇ।
ਦੋ ਡੰਗ ਚਾਰ ਡੰਗ ਆਪਾਂ ਚਬਾ ਦਾਂਗੇ ਜੇ ਸੱਜਣ ਆਉਂਦਾ ਕੋਈ।
ਹਾਂ ਹਾਂ ਜਮਾ, ਹਾਂ ਕੋਈ ਹਾਂ ਜਮਾ ਤਿਆਰੀ ਦਾ ਬਿਲਕੁਲ ਵੀਰੇ।
ਸੋਲਾਂ ਕਿਲੋ ਤਿਆਰੀ ਦਾ, ਪੰਦਰਾਂ ਵੀ ਚਬਾ ਦੀ ਤੈਨੂੰ, ਇੱਕ ਲੀਟਰ ਹੋਰ ਮਾਫ ਹੈ।
ਬਾਈ ਨਹੀਂ ਨਹੀਂ ਉਹਦਾ ਹੈ ਤਾਂ ਸਤਾਰਾਂ, ਪਰ ਤੈਨੂੰ ਸੋਲਾਂ ਕਹਿਣਾ ਮੈਂ। ਹਾਂ ਵੀਰੇ, ਇਸ ਤਾਂ ਅਠਾਰਾਂ ਉੱਨੀ ਕਿਲੋ ਤੋਂ ਪਾ ਦੂ ਵੀਰੇ ਇਹਦਾ।
ਅੱਛਾ, ਕਿੰਨਾ ਕੁ ਦੁੱਧ ਪਾ ਸਕਦੀ ਆ ਫਿਰ ਇਹ? ਅਠਾਰਾਂ ਦੀ ਗਾਰੰਟੀ ਤੇ ਦੇ ਦਾਂਗੇ ਜੇ ਸੱਜਣ ਲਈ ਆਉਂਦਾ ਕੋਈ।
ਦੇ ਹਾਂ ਦੇ ਦਾਂਗੇ, ਜੇ ਕੋਈ ਲੈਂਦਾ ਪੈਸੇ ਵਿੱਚ ਰੱਖ ਲਿਆ ਇਹਦਾ।
ਅੱਛਾ, ਰੇਟ ਇਹਦਾ ਫਿਰ ਇੱਕ ਵੀਹ ਦੀ।
ਹਾਂ, ਇੱਕ ਵੀਹ ਦੀ ਦੇਣੀ ਆ ਵੀਰੇ ਇਹਦਾ। ਹਾਂ, ਮਾਨ ਤਾਨ ਹੋਊ ਕੋਈ ਮੁੱਲ ਕਰ ਲੂੜ ਕਰ ਲੇਗਾ, ਕੀ ਪਤਾ ਵੀਰੇ ਯਾਰ।
ਇਹਦੇ ਚ ਹੋਰ ਕਿੰਨਾ ਕਾ ਕਿੰਨਾ ਕੁ ਮਾਨਤਾਨ ਕਰ ਦੇਂਗਾ?
ਬਸ ਹਜ਼ਾਰ ਹਜ਼ਾਰ ਦੋ ਹਜ਼ਾਰ ਦੋ ਹਜ਼ਾਰ ਹੀ ਹੋਊ ਵੀਰੇ ਇਹਦਾ।
ਮੰਦੇ ਰਾਮ ਦੇ ਹਿਸਾਬ ਨਾਲ ਦੱਸ ਦੇ।
ਮੰਦੇ ਦੇ ਹਿਸਾਬ ਨਾਲ ਮੈਂ ਤੁਹਾਨੂੰ ਡੇਢ ਦੀ ਸੀ, ਜੇ ਜਿਹੜੇ ਹਿਸਾਬ ਨਾਲ ਮਾਲ ਜੇ ਵਾਧਾ ਆਇਆ ਤਾਈਓ ਮੰਗਿਆ ਆਪਣਾ ਜੇ।
ਅੱਛਾ, ਜੇ ਚੰਗਾ ਹੁੰਦਾ ਫਿਰ ਡੇਢ ਲੱਖ ਦੀ ਐ।
ਹਾਂ, ਤਾਈਓ ਇਸੇ ਕਾਰਨ ਹੀ ਆਪਾਂ ਤਾਂ ਕਰ ਲਾਂਗੇ ਮਾਨ ਤਾਨ ਮੌਕੇ ਤੇ।
ਪੰਦਰਾਂ ਪੰਦਰਾਂ ਦੀ ਦੇ ਦੇਗਾ, ਮੌਕੇ ਤੇ ਹੋ ਜਾਊਗਾ।
ਹਾਂ ਹਾਂਜੀ ਹਾਂਜੀ ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ, ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ ਵੀਰੇ।
ਨੰਬਰ ਬੋਲ ਦੇ ਇੱਕ ਵਾਰੀ ਫਿਰ ਬੋਲ। ਆਪਣੇ ਕੋਲ ਘਰੇ ਵੀ ਹੁੰਦੇ ਆ ਜਾਨਵਰ?
ਘਰੇ ਵੀ ਹੁੰਦੇ ਨੌ ਦਸ ਦਾ ਡੰਗਰ ਹੁੰਦੇ ਆ, ਮੈਂ ਹੁਣ ਕਹੇ ਦਸ ਹੋਣੇ, ਦਸ ਇੱਥੇ ਲਿਆ।
ਕਿੰਨੇ ਰੇਟ ਤੋਂ ਕਿੰਨੇ ਰੇਟ ਤੱਕ ਦਾ ਜਾਨਵਰ ਮਿਲਦਾ ਹੈ?
ਸੱਠ ਤੋਂ ਲੈ ਕੇ ਲੱਖ ਤੋਂ ਬਾਹਰ ਤੱਕ ਹੁੰਦੇ ਨੇ ਆਪਣੇ ਕੋਲ ਵੀਰੇ।
ਸੱਠ ਤੋਂ ਲੈ ਕੇ ਲੱਖ ਡੂਢ ਲੱਖ ਤੱਕ ਦਾ ਜਾਨਵਰ ਘਰੇ ਮਿਲਦਾ।
ਹਾਂ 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 ਚੰਗਾ ਹੁੰਦਾ ਆਪਣੇ ਕੋਲੇ।
ਉਰੇ ਕਿੰਨੀਆਂ ਝੋਟੀਆਂ ਲੈ ਫਿਰ?
ਅੱਠ ਲਿਆ ਵੀਰੇ, ਕਾ ਭਲੂਣ ਕੱਟੀ ਲਿਆ ਦੋਂਦੀ, ਦੋ ਦੰਦ ਜਮਾ ਪਿਓਰ, ਦੋ ਦੰਦ ਆ ਜਮਾ
ਅੱਛਾ, ਦੋ ਦੰਦ। ਲੈ ਸੱਜਣੋ, ਇੱਕ ਭਲੂਣ ਕੱਟੀ ਦਿਖਾਉਣੇ ਆ ਤੁਹਾਨੂੰ, ਮੂੰਹੋਂ ਦੋ ਦੰਦ ਆ ਤੇ ਬਿਲਕੁਲ ਛੋਟੇ ਸਿੰਗ ਦੀ ਆ।
ਜਮਾ ਸੀਲ ਠੰਡੀ ਰਿੰਗ ਸਿੰਘ ਦੀ ਵੀਰੇ।
ਸੂਈ ਹੋਈ ਆ ਇਹ?
ਨਾ ਗੱਬਣਾ ਵੀਰੇ, ਜਮਾ ਬਿਲਕੁਲ ਠੰਡੀ ਸੀਲ, ਸੀਲ ਠੰਡੀ ਦੇ ਸਾਊ ਬਾਅਦ ਨਹੀਂ ਜਾਇਆ ਵੀਰੇ,
ਅੱਛਾ, ਗੱਭਣ ਆ ਹਲੇ। ਲੈ ਸੱਜਣੋ, ਠੰਡੀ ਸੀਲ ਦੇਖ ਲਓ ਕਿੰਨੀ ਆ। ਖੋਲ ਕੇ ਚਲਾਈ ਇਹਨੂੰ।
ਚਲਾ ਦੇਣਾ ਬਿਲਕੁਲ ਵੀਰੇ।
ਲੈ ਬਾਕੀ ਥਣ ਥੁਣ ਨਾ ਸੱਜਣੋ ਮੁੱਠੀ ਵਾਲੀ ਕੱਢੂਗੀ ਝੋਟੀ। ਬਾਕੀ ਲੇਵਾ ਇਹ ਵੀ ਸੋਹਣਾ ਬਣਾਉਂਦੀ ਆਉਂਦੀ ਆ। ਗੱਭਣ ਆ ਹਲੇ, ਸੂਣ ਦੇ ਨੇੜ ਆ। ਜੇ ਕਿਸੇ ਸੱਜਣ, ਕਈ ਸੱਜਣ ਗੱਭਣਾਂ ਦੇ ਸ਼ੌਕੀਨ ਹੁੰਦੇ ਨੇ, ਤਾਂ ਭਲੂਣ ਕੱਟੀ ਬਾਈ ਕੋਲੋਂ ਨਾ ਕਨੈਕਟ ਕਰਕੇ ਤੁਸੀਂ ਗੱਭਣ ਵੀ ਲੈ ਸਕਦੇ ਹੋ। ਤੇ ਸੱਜਣੋ ਤਾਜ਼ੀਆਂ ਸੂਈਆਂ ਵੀ ਬਾਈ ਕੋਲ ਅਵੇਲੇਬਲ ਹੁੰਦੀਆਂ ਅੱਠ ਦਸ ਹਰ ਵਕਤ। ਚਲਾ ਦਿਆਂ ਇਹਨੂੰ।
ਲੈ ਕੱਦ ਤਾਂ ਸੱਜਣੋ ਇਹਦਾ ਵੀ ਨਹੀਂ ਬਾਹਲਾ ਉੱਚਾ, ਕੱਦ ਇਹ ਵੀ ਛੋਟੇ ਕੱਦ 'ਚ ਹੀ ਆ ਜਾਂਦੀ ਆ, ਪਰ ਝੋਟੀ ਚੰਗੀ ਆ ਤੇ ਉਮਰ ਵੀ ਬਾਈ ਕਹਿੰਦਾ ਛੋਟੀ ਆ, ਹਲੇ ਮੂੰਹੋਂ ਦੋ ਦੰਦ ਹੀ ਆ।
ਬੱਚਾ ਹੀ ਆ ਵੀਰੇ ਯਾਰ। ਬੰਨੀ ਸੇ ਬੰਨੇ ਬਣਾ ਦੇ, ਬੈਠ ਜੀ ਬਣਾ।
ਬਾਕੀ ਹਵਾਨਾ ਸੱਜਣੋ ਇਹ ਵੀ ਚੰਗਾ ਬਣਾਉਂਦੀ ਆਉਂਦੀ ਆ। ਇਹ ਕਾ ਇੱਕ ਦਿਨ ਕੱਢਦੀ ਆ?
ਵੀਰੇ, ਸੱਤ ਅੱਠ ਹਜ਼ਾਰ ਰਹਿੰਦੇ ਤੇ ਯਾਰ।
ਸੱਤ ਅੱਠ ਦਿਨ ਉੱਤੇ ਵੀ ਲੈ ਜੂ ਕੁਛ।
ਹਾਂ, ਲੈ ਜੂ ਪੰਜ ਚਾਰ ਦਿਨ ਉੱਤੇ ਵੀ ਲਿਆ ਸੀ, ਇੱਕ ਦੋ ਦਿਨ ਘੱਟ ਵੀ ਲਿਆ ਸੀ ਬਈ ਯਾਰ।
ਅੱਛਾ, ਇਹਦਾ ਰੇਟ ਫਿਰ?
ਮੁੱਲ ਦਾ ਬਿਆਸੀ ਹਜ਼ਾਰ, ਇਹ ਪਝੱਤਰ ਹਜ਼ਾਰ ਦੀ ਵੀਰੇ ਦੇਣੀ ਆ ਯਾਰ।
ਅੱਛਾ, ਸੱਤਰ ਦੀ ਨਹੀਂ ਦਿੰਦਾ।
ਸੱਤਰ ਬਾਅਦ ਸੱਤਰ ਬਹੱਤਰ ਹੁਣ ਲਾਉਂਦੇ ਵੀਰੇ ਦੇ ਹੁਣ ਵੀ।
ਅੱਛਾ, ਫਿਰ ਮੰਦੇ ਰਾਮ ਦੇ ਹਿਸਾਬ ਨਾਲ ਬਥੇਰੇ ਲਾਈ ਜਾਂਦੇ ਆ।
ਹਾਂ, ਮੰਦੇ ਕੱਟੀ ਚੰਗੇ ਆ, ਘੱਟ ਨਿਕਲਦੇ ਆਈ ਹੁਣ ਇਹ ਨਹੀਂ ਮੰਡੀ ਦੇ ਚੈੱਕ ਕਰ, ਤੂੰ ਤੁਰ ਫਿਰ ਕੇ ਦੇਖ ਹੀ ਲੈ ਪਹਿਲਾਂ।
ਤੇ ਮੰਡੀ 'ਚ ਤਾਂ ਨਾ ਤੂੰ ਕਹਿ ਵੀ ਮਿਲਦੀ ਨਹੀਂ, ਮੰਡੀ 'ਚ ਤਾਂ ਬਾਹਲਾ ਮਾਲ ਅੱਜ।
ਐ ਨਹੀਂ ਆਹ ਛੋਟੇ ਸਾਈਜ਼ ਦੀ, ਓਹੋ ਭਰਾ ਮੇਰੇ ਭਾ ਛੋਟੇ ਦੀ ਕਹਿੰਦਾ ਇਹ ਸਾਈਜ਼ ਦੀ ਘੱਟ ਨਿਕਲਦੀ ਆ।
ਹਾਂ, ਮੰਡੀ ਨੇ ਤਾਂ ਅੱਜ ਕੰਡੇ ਕੱਢ ਰੱਖੇ ਨੇ। ਮੰਡੀ 'ਚ ਨਾ ਟੌਪ ਤੋਂ ਟੌਪ ਜਾਣਾ, ਪੈਂਹਠ ਪੈਂਹਠ ਇੰਚ ਦੀਆਂ ਝੋਟੀਆਂ ਵੀ ਆ ਰਹੀਆਂ ਮੰਡੀ 'ਚ।
ਮੰਡੀ ਦਾ ਮਾਲ ਵਾਲਾ ਆ, ਮਾਲ ਵੀ ਬੜਾ। ਨਹੀਂ, ਮੈਂ ਤਾਂ ਮੈਂ ਮੈਂ ਤਾਂ ਤੈਨੂੰ ਆਪ ਕਹਿੰਦਾ ਹੋਇਆ ਮੈਂ ਪਝੱਤਰ ਦੀ ਦੇਣੀ ਆ ਵੀਰੇ ਯਾਰ।
ਰੇਟ ਜੈਨੂਅਨ ਜਿਹਾ ਦੱਸ ਦੇ ਵੀ ਇੰਨੇ ਦੀ ਛੱਡ ਦਾਂਗੇ। ਅੱਛਾ, ਹੋਰ ਕਿਹੜੀ ਝੋਟੀ ਲੈ ਕੇ ਆਇਆ?
ਹਾਂ ਜੀ, ਹੋਰ ਆਪਣੇ ਕੋਲੇ ਆਹ ਮੈਂ ਲਿਆ ਕਾ ਮੈਂ ਲਿਆ ਭਰਾ ਮੇਰੇ ਕੇ ਬੱਸੀ ਲਿਆ ਅੱਠ ਨੌ ਆਪਣੇ ਨਿਕਲ ਤੇਰਾ ਮੂੰਹੋਂ ਦੋ ਦੰਦਾ ਪਿਓਰ ਬਈ ਰਹੇ, ਪਿਓਰ ਦੀ ਚੈੱਕ ਕਰਾ ਦੇਣਾ ਵੀਰੇ, ਕੋਈ ਚੱਕਰ ਨਹੀਂ ਹੈਗਾ।
ਅੱਛਾ, ਲਾ ਬੱਚੀ ਤੋਰ ਤੇਰੀ ਫਿਰ। ਦੋ ਦੰਦ ਹੈ ਬਾਅਦ ਚ ਇੱਕ ਤਾਂ ਅਗਲਾ ਆਪੇ ਕਰ ਲੂ ਆ ਕੇ, ਕੋਈ ਗੱਲ ਨੀ।
ਹਾਂ,
ਲੈ ਸੱਜਣੋ ਬੱਚੀ ਵੀ ਦੋ ਦੰਦੇ ਚੱਕੀ ਫਿਰਦਾ, ਦੰਦਾਂ 'ਚ ਹੀ ਰੱਖਦਾ ਜਾਨਵਰ ਸੱਜਣ ਜ਼ਿਆਦੇ।
ਲੈ ਬੜਾ ਤੋਰ।
ਸੂਈ ਹੋਈ ਆ ਇਹ ਕਿ ਸੂਣ ਵਾਲੀ?
ਸੂਈ ਸੂਈ ਮਗਰ ਬੱਸੀ ਹੈ, ਇਹ ਵੀ ਤਾਂ ਸੀਮਾ ਭਰਾਇਆ ਹੋਇਆ ਸੀ ਬਈ।
ਚੱਲ ਸੀਮਨ ਦਾ ਤਾਂ ਹੁਣ ਕਿਹੜਾ ਪਤਾ ਲੱਗੂ, ਚਾਹੇ ਤੂੰ ਬੀ ਡੀ ਐਸ ਦਾ ਕਹਿ ਦੇ।
ਉਹਨੇ ਦੱਸਿਆ ਭਰਾ ਮੇਰੇ ਅੱਜ ਮੈਂ ਉਵੇਂ ਤੈਨੂੰ ਮੈਂ ਦੱਸਦਾ
ਮੰਡੀਆਂ ਤੇ ਕਿਹੜੇ ਸੀਮਨ ਹੁੰਦੇ ਨੇ? ਮੋੜ ਲਾ। ਲੈ ਬੱਚੀ ਸੱਜਣੋ ਚੰਗੀ ਆ, ਸਾਰੀ ਸ਼ਕੀਨ ਆ ਪੂਰੀ, ਤੇ ਬਾਕੀ ਲੇਵਾ ਵੀ ਚੰਗਾ ਥੱਲੋਂ, ਨਾਲ ਲੱਗਵੇਂ ਆਰਡਰ ਵੀ ਆ, ਕੋਈ ਟੁੱਟਵੇਂ ਲੇਵੇ ਦੀ ਨਹੀਂ ਹੈਗੀ। ਤੇ ਥਣ ਵੀ ਸੱਜਣੋ ਇਹਦੇ ਚੰਗਾ ਲੱਗਿਆ, ਮੁੱਠੀ ਵਾਲਾ ਥਣ ਲੱਗਿਆ।
ਮੰਗਦਾ ਤਾਂ ਆ ਤੋੜੇ ਝਾਕ ਇੱਧਰ ਨੂੰ ਝਾਕ ਨਹੀਂ ਕਰਦੇ ਨਹੀਂ ਹੈਗੇ ਯਾਰ।
ਤੇ ਕੱਦ ਕਾਠ ਅਜੇ ਹੋਰ ਵੀ ਕਰੂਗੀ, ਉਮਰ ਚ ਛੋਟੀ ਐ, ਮੂੰਹੋਂ ਦੋ ਦੰਦ ਬੱਚੀ ਦੱਸਦਾ ਬਾਈ। ਤੇ ਡਿਟੇਲ ਇਹਦੀ ਆਪਾਂ ਬਾਈ ਨੂੰ ਪੁੱਛ ਲੈਂਦੇ ਆ।
ਅੱਖਾਂ ਪਿੱਛੇ
ਦੋ ਦੰਦਾਂ ਮੂੰਹੋਂ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਜਮਾ ਪਿਓਰ ਦੋ ਦਾ ਬਾਈ ਯਾਰ। ਸੂਈ ਨੂੰ ਹੋ ਗਿਆ ਪੰਜ ਸੀ ਅਠਾਰਾਂ ਕਿਲੋ ਤਾਂ ਹੋਣਾ ਸੀ ਥੱਲੇ।
ਅਠਾਰਾਂ ਕਿਲੋ।
ਹਾਂਜੀ, ਨਾ ਨਾ ਅਠਾਰਾਂ ਬੰਦ ਲੇਵੇ ਦੀ, ਬੰਦ ਪੱਕੇ ਲੇਵੇ ਦੀ ਆ ਜੀ।
ਲੇਵੇ ਦੇ ਹਿਸਾਬ ਨਾਲ ਤਾਂ ਦੱਸਦੀ ਨਹੀਂ ਵੀ ਅਠਾਰਾਂ। ਅੱਛਾ,
ਦੱਸਦਾ ਕੋਈ ਇੱਕ ਮਿੰਟ ਜੀ।
ਰੇਟ ਇਹਦਾ ਫਿਰ?
ਰੇਟ ਬਹੱਤਰ ਹਜ਼ਾਰ।
ਰੇਟ ਹੀ ਬਾਹਲਾ ਦਾ, ਮੈਂ ਹਿੱਸਾਂ ਜਿੰਨਾ ਰੇਟ ਮੰਗੀ ਜਾਂਦਾ ਦਾ
ਮੈਂ ਬੱਸੀ ਚੰਗੀ ਆ ਬਾਈ ਯਾਰ, ਪਲਦੀ ਨਹੀਂ ਨਿਰਪੀ ਚ ਉਹਨੇ ਜੇ ਪਲਦੀ ਨਹੀਂ ਹੈਗੀ।
ਹੈ। ਨਾਲੇ ਕਹਿੰਦੇ ਬੱਚੀ ਦਾ ਛੇਤੀ ਤਿਆਰ ਹੋ ਜਾਂਦੀ ਹੈ।
ਇਹਦੀ ਤਿਆਰ ਨੂੰ ਖਵਾਉਣਾ ਦਾ ਪੈਂਦਾ ਭਰਾ ਮੇਰੇ, ਕਾਰਗਲ ਚੱਲਣੀ ਪੈਂਦੀ, ਫੇਰ ਖਵਾਉਣੀ ਪੈਂਦੀ ਆ।
ਅੱਛਾ, ਇਹਨੂੰ ਫਿਰ ਕਾਰਗਿਲ ਸਿੱਟੀ ਹੋਈ ਆ ਤੇਰੀ ਹੈ। ਲੈ ਕੋਈ ਗੱਲ ਨਹੀਂ, ਫਿਰ ਵੇਚ ਲੈ ਜਾਨਵਰ।
ਚੰਗਾ ਵੀ ਜੀ।
ਨੰਬਰ ਸੱਜਣੋ ਬਾਈ ਦਾ ਵੀਡੀਓ 'ਚ ਹੀ ਚੱਲਦਾ, ਬੱਚੀ ਜੀ ਨੂੰ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਲੈ ਲਿਓ। ਲੈ ਸੱਜਣੋ ਮੌੜ ਮੰਡੀ ਤੇ ਇੱਕ ਹੋਰ ਲੱਗਿਆ ਹੋਇਆ ਤੁਹਾਨੂੰ ਨਗੀਨਾ ਦਿਖਾਉਣ, ਧੋਰੀ ਸੱਜਣ ਆਇਆ ਨੂੰ। ਲੈ ਬਾਈ ਨੇ ਹਾਰ ਸ਼ਿੰਗਾਰ ਐ ਕਰ ਰੱਖਿਆ ਨਾ, ਜਿਵੇਂ ਆਪਾਂ ਕਹਿ ਦਿੰਦੇ ਕੋਈ ਨਵੀਂ ਵਿਆਹੀ ਵਹੁਟੀ ਦਾ ਹਾਰ ਸ਼ਿੰਗਾਰ ਹੁੰਦਾ ਹਨਾ। ਚਲਾ ਦੇ ਚਲਾ ਦੇ। ਲੈ ਸੱਜਣੋ ਹਵਾਨਾ ਹਵੂਨਾ ਦੇਖ ਲਓ, ਥੱਲੇ ਤੋਂ ਥਣ ਥਨੌੜ ਦੇਖ ਲਓ ਕਿੰਨੀ ਦੂਰੀ ਤੇ ਲੱਗੇ ਨੇ ਨਾ। ਝੋਟੀ ਭਲਵਾਨਾਂ ਵਾਂਗੂ ਤੁਰਦੀ ਐ ਫਸ ਫਸ ਕੇ। ਮੋੜ ਲਾ ਬਾਈ। ਲੈ ਡਿਟੇਲ ਸੱਜਣੋ ਬਾਈ ਨੂੰ ਪੁੱਛ ਲਾਂਗੇ, ਬਾਕੀ ਝੋਟੀ ਸਾਰੀ ਚੰਗੀ ਐ। ਇਧਰੋਂ ਅੱਗੇ ਤੋਂ ਥਣ ਥਨੌੜ ਦੇਖ ਸਕਦੇ ਹੋ। ਐ ਇਹਨੂੰ ਚਲਾ ਦੇ ਲੰਬੀ ਮੜੀ। ਲੈ ਸੱਜਣੋ ਹਵਾਨੇ ਹਵੂਨੇ ਤਾਂ ਨਾ ਕੰਡੇ ਹੀ ਕਰਦੀ ਜਾਂਦੀ ਐ।
ਲੈ ਡਿਟੇਲ ਆ ਬਾਈ ਨੂੰ ਪੁੱਛ ਲੈਂਦੇ ਆ ਇਹਦੀ। ਆ ਜਾ ਬਾਈ। ਸਤਿ ਸ੍ਰੀ ਅਕਾਲ ਬਾਈ, ਨਾਮ ਦੱਸੋ ਕੀ ਆ ਬਾਈ?
ਸੁੱਖੇ ਨਾ।
ਸੁੱਖੀ ਲਵੇ ਲਾ ਮੈਂ ਇੱਕ ਮੂੰਹ ਤੇ ਮਾੜਾ ਜਿਹਾ। ਪਿੰਡ ਕਿਹੜਾ ਹੈ?
ਦਲੇਲ ਵਾਲਾ।
ਦਲੇਲ ਵਾਲਾ, ਪੱਕਾ ਵਪਾਰੀ ਹੈ?
ਹਾਂਜੀ ਹਾਂਜੀ।
ਸੂਆ ਕਿਹੜਾ ਹੈ ਝੋਟੀ ਦਾ?
ਦੂਜਾ ਜੀ।
ਦੂਜਾ ਸੂਆ, ਕਨਫਰਮ ਦੂਜਾ?
ਹਾਂਜੀ।
ਕਿੰਨੇ ਕੁ ਦਿਨ ਦੀ ਸੂਈ ਹੋਈ ਆ?
ਅੱਜ ਛੇਵਾਂ ਦਿਨ ਹੈ ਜੀ।
ਛੇਵਾਂ ਦਿਨ ਆ।
ਹਾਂਜੀ ਹਾਂਜੀ।
ਦੁੱਧ ਕਿੰਨਾ ਕੁ ਰੈਡੀ ਆ?
ਬਾਈ ਤੇਰਾਂ ਕਿਲੋ ਹੁਣ ਤਿਆਰ ਆ।
ਤੇਰਾਂ ਕਿਲੋ।
ਹਾਂਜੀ।
ਰੇਟ ਇਹਦਾ ਸੱਜਣਾ ਕੀ ਰਹੂ ਫਿਰ?
ਰੇਟ ਦਾ ਬਈ ਯਾਰ ਨੱਬੇ ਮੰਗਲਾ, ਪਚਾਨਵੇਂ ਮੰਗਲਾ ਹਨਾ, ਪਚਾਸੀ ਦੀ ਹਨਾ ਦੇਣੀ ਹੈ।
ਪਚਾਸੀ ਹਜ਼ਾਰ ਦੀ, ਅੱਸੀ ਦੀ ਹੋ ਜੂ।
ਹਾਂ, ਬਾਕੀ ਮੌਕੇ ਤੇ ਦੇਖ ਲਾਂਗੇ।
ਅੱਛਾ, ਨੰਬਰ ਬੋਲ ਦੇ ਤੇਰਾ।
ਅਠਾਨਵੇਂ ਇੱਕ ਸੌ ਛਪੰਜਾ ਜ਼ੀਰੋ ਛੱਬੀ ਜ਼ੀਰੋ ਤਿੰਨ, ਅਠਾਨਵੇਂ ਇੱਕ ਸੌ ਛਪੰਜਾ ਜ਼ੀਰੋ ਛੱਬੀ ਜ਼ੀਰੋ ਤਿੰਨ।
ਹਾਂਜੀ, ਉੱਚੀ ਬੋਲ ਥੋੜਾ ਜਿਹਾ। ਲੈ ਇੱਕ ਵਾਰੀ ਫੇਰ ਤੋਰ ਕੇ ਦਿਖਾ ਦੇ ਝੋਟੀ।
ਆ ਦੇਖੋ।
ਲੈ ਸੱਜਣੋ, ਇੱਕ ਵਾਰੀ ਤੁਰਦੀ ਨੂੰ ਫੇਰ ਦੇਖ ਲਿਓ, ਭਲਵਾਨਾਂ ਵਾਂਗੂ ਤੁਰਦੀ ਆ ਫਸ ਫਸ ਕੇ। ਕੱਦ ਜ਼ਰੂਰ ਦਰਮਿਆਨਾ, ਪਰ ਥਣ ਥਣੌੜ ਦੇਖ ਸਕਦੇ ਹੋ ਤੇ ਥਣਾਂ 'ਚ ਸੱਜਣੋ ਆਪਸ ਦੇ ਵਿੱਚ ਗੈਪ ਦੇਖ ਸਕਦੇ ਹੋ ਕਿੰਨੇ ਗੈਪ ਤੇ ਲੱਗੇ ਨੇ ਚਾਰੋਂ ਥਣ। ਤੇ ਬਾਕੀ ਰੇਟ ਆ ਜਿਹੜਾ ਬਾਈ ਨੇ ਸੱਜਣੋ ਰੇਟ ਵੀ ਜਮਾ ਓਰੀਜਨਲ ਕਰਿਆ, ਪਚਾਸੀ ਹਜ਼ਾਰ ਦੀ ਝੋਟੀ ਤੁਹਾਨੂੰ ਇਹ ਮਿਲੂਗੀ ਬਾਈ ਨਾਲ। ਬਾਕੀ ਫੋਨ ਤੇ ਕਰ ਲਿਓ ਸੱਜਣੋ ਗੱਲਬਾਤ। ਆ ਸੱਜਣੋ ਇਹਦੇ ਨਾਲ ਬੱਚਾ ਬਾਈ ਕਹਿੰਦਾ ਕੱਟੀ ਆ, ਪਲੱਸ ਪੁਆਇੰਟ ਆ, ਜੈਡ ਬਲੈਕ ਕੱਟੀ ਆ ਜਮਾ।
ਓਏ
ਲੈ ਬਾਕੀ ਅੱਗੇ ਲੈ ਕੇ ਚੱਲਦੇ ਆ ਤੁਹਾਨੂੰ, ਹੋਰ ਦਿਖਾਉਣੇ ਆ ਮੌੜ ਮੰਡੀ ਦੇ ਨਗੀਨੇ। ਜੁੜੇ ਰਹੋ ਵੀਡੀਓ ਨਾਲ ਐਂਡ ਤੱਕ। ਆਜੋ ਆਜੋ ਸੱਜਣੋ, ਮਾਲ ਨਾ ਅੱਜ ਮੰਡੀ ਤੇ ਬਹੁਤ ਜ਼ਿਆਦਾ ਪਹੁੰਚਿਆ ਹੋਇਆ ਹੈ। ਲੈ ਸੱਜਣੋ, ਮੌੜ ਮੰਡੀ ਤੋਂ ਇੱਕ ਆਪਾਂ ਦੂਜੇ ਸੂਏ ਦੀ ਗੱਬਣ ਝੋਟੀ ਲੱਗਿਆ ਤੁਹਾਨੂੰ ਦਿਖਾਉਣ। ਡਿਟੇਲ ਇਹਦੀ ਆਪਾਂ ਬਾਈ ਨੂੰ ਪੁੱਛ ਲਾਂਗੇ। ਇੱਕ ਵਾਰੀ ਤੁਰਦੀ ਦੀ ਨਾ ਸੱਜਣੋ ਹਵਾਨੇ ਦੀ ਜੱਜਮੈਂਟ ਕਰ ਲਿਓ। ਝੋਟੀ ਬਾਹਲੀ ਚੰਗੀ ਹੈ ਤੇ ਥਣ ਥਣੌਟ ਬਾਹਲਾ ਚੰਗਾ ਲੱਗਿਆ। ਹਜੇ ਸੂਣ ਚ ਦਿਨ ਇਹ ਕੱਢਦੀ ਆ ਤੇ ਬਾਈ ਹੋਰਾਂ ਨੇ ਗੱਬਣੀ ਪਾ ਲਈ ਮੰਡੀ। ਤੋਰ ਤੋਰ ਬਾਈ ਇਹਨੂੰ ਬਾਹ ਮੋੜ ਲਓ ਜੀ, ਘੁਮਾ ਲਓ।
ਲੋਟਾ।
ਬਾਕੀ ਡਿਟੇਲ ਸੱਜਣੋ ਬਾਈ ਨੂੰ ਪੁੱਛ ਲਾਂਗੇ ਚੱਲ ਕੇ ਆਪਾਂ। ਬਾਕੀ ਥਣ ਥਣੌਟ ਬੜਾ ਚੰਗਾ ਲੱਗਿਆ ਝੋਟੀ ਦੇ, ਸਾਫ ਸੁਥਰੀ ਆ, ਥੱਲਿਓਂ ਬਿਲਕੁਲ ਪੂਰੀ ਸਫਾਈ ਆ ਸੱਜਣੋ ਲੇਵੇ ਦੀ। ਆਜੋ ਬਾਈ ਲਵੇ ਲੈ ਚੱਲਦੇ ਆ, ਪੁੱਛਦੇ ਆ ਡਿਟੇਲ ਇਹਦੀ ਕੀ ਡਿਟੇਲ ਆ, ਕਿਹੜਾ ਸੂਆ ਇਹਦਾ, ਕਿੰਨਾ ਕੁ ਦੁੱਧ ਨੇ ਭਲੂਣ ਨੇ ਪਾਇਆ ਹੋਇਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੱਥ 'ਚ ਹੀ ਫੜ ਲਾ ਬਾਈ। ਮੈਂ ਤਾਂ ਨਾਮ ਦੱਸੋ ਬਾਈ ਕੀ ਆ?
ਨਾਮ ਮਨਪ੍ਰੀਤ ਬਾਈ।
ਪਿੰਡ?
ਲਹਿਰਾ ਮੁਹੱਬਤ।
ਲਹਿਰਾ ਮੁਹੱਬਤ, ਵਪਾਰ ਦਾ ਹੀ ਕੰਮ ਹੈ?
ਹਾਂ, ਵਪਾਰ ਦੀ।
ਕਿਹੜਾ ਸੂਆ ਸੂੰਦੀ ਆ ਝੋਟੀ ਜਿਹੜੀ ਤੋਰੀ ਆ?
ਇਹ ਦੂਜਾ ਸੂਆ ਚੋਂਦੀ ਹੈ।
ਦੂਜਾ।
ਹਾਂਜੀ।
ਪਹਿਲੇ ਸੂਏ ਦਾ ਕੀ ਰਿਕਾਰਡ ਆ ਦੁੱਧ ਦਾ?
ਪਹਿਲੇ ਬਾਈ ਤੇਰਾਂ ਲੀਟਰ ਦੁੱਧ ਕੱਢਿਆ ਨੇ।
ਤੇਰਾਂ ਕਿਲੋ।
ਹਾਂ, ਇਸ ਵਾਰੀ ਕਰ ਦੂ ਚੌਦਾਂ ਪੰਦਰਾਂ ਕਰ ਦੂ।
ਕਿੰਨਾ ਕੁ ਪਾ ਦੂ ਇਸ ਵਾਰੀ?
ਚੌਦਾਂ ਪੰਦਰਾਂ ਪਾ ਦੂ।
ਹਾਂਜੀ ਹਾਂਜੀ।
ਕਿੰਨੇ ਕੁ ਦਿਨ ਕੱਢਦੀ ਆ ਸੂਣ ਚ ਇਹ?
ਸੂਣ ਚ ਕੱਢ ਜੂ ਬਾਈ, ਹਫਤਾ ਕੱਢ ਜੂ ਹਜੇ।
ਇੱਕ ਹਫਤਾ।
ਹਾਂ, ਥਣਾ ਦੀ ਫੁੱਲ ਗਾਰੰਟੀ ਆ।
ਥਣਾ ਥੁਣਾ ਦੀ ਗਰੰਟੀ ਆ। ਰੇਟ ਇਹਦਾ?
ਰੇਟ ਇਹਦਾ ਇੱਕ ਲੱਖ ਰੁਪਏ।
ਇੱਕ ਤਾਂ ਮੰਗੀ ਜਾਨਾ, ਦੇਵੇਂਗਾ ਕਿੰਨੇ ਦੀ?
ਬਾ ਪਚਾਨਵੇਂ ਦੀ ਦੇ ਦਾਂਗੇ।
ਝੋਟੀ ਦਾ ਛੋਟੀ ਆ ਹੈ, ਪਚਾਸੀ ਦੀ ਨਹੀਂ ਹੋਣੀ।
ਪਚਾਨਵੇਂ ਦੇਣ ਲੈਣੀ ਆ। ਨਹੀਂ ਨਹੀਂ,
ਹੋਰ ਇੰਨੀ ਕਿੰਨੀ ਕੁ ਮਹਿੰਗੀ ਚੱਕ ਰੱਖਿਆ, ਬਾਜ਼ਾਰ ਮੰਦਾ ਅੱਜ।
ਮੰਦਾ ਦਾ ਹੈਗਾ ਬਾਈ।
ਮੰਦੇ ਮੰਦੇ ਦੇ ਹਿਸਾਬ ਨਾਲ ਨਹੀਂ ਦੱਸਦੇ, ਫਿਰ ਵੇਚਣ ਵਾਲੀ ਗੱਲ ਹੀ ਕਰ ਲਾ ਤੂੰ
ਬਾ ਵੇਚਣ ਵਾਲੀ ਆ, ਹਜ਼ਾਰ ਪੰਜ ਸੌ ਹੋਰ ਹੋ ਜੂ।
ਹੈ। ਅੱਛਾ, ਨੱਬੇ ਨੱਬੇ ਦੀ ਦੇਣੀ ਆ।
ਹਾਂ ਬਸ।
ਨੰਬਰ ਬੋਲ ਦੇ ਤੇਰਾ
ਨੱਬੇ ਨੰਬਰ ਸਤਾਸੀ ਦੋ ਸੌ ਅੱਸੀ ਛੱਤੀ ਦੋ ਸੌ ਅੱਠ, ਸਤਾਸੀ ਦੋ ਸੌ ਅੱਸੀ ਛੱਤੀ ਦੋ ਸੌ ਅੱਠ।
ਇੱਕ ਵਾਰੀ ਫਿਰ ਬੋਲ ਦੇ ਬਾਈ। ਦੂਜੀ ਵੀ ਗੱਭਣਾ ਝੋਟੀ, ਉਹਦਾ ਸੂਆ ਕਿਹੜਾ?
ਹਾਂ, ਦੂਜੀ ਵੀ ਗੱਭਣ ਹੈ। ਉਹਦਾ ਵੀ ਉਹ ਪਹਿਲੇ ਸੂਏ ਆ।
ਨੇ ਦੂਜੇ ਸੂੰਦੀ ਆ, ਭਲੂਣ ਸੂਣਾ।
ਨਹੀਂ, ਉਹਨੇ ਪਹਿਲੇ ਸੂਣਾ। ਭਲੂਣ।
ਦੰਦਾਂ 'ਚ ਕਿਵੇਂ ਆ?
ਦੰਦਾਂ 'ਚ ਵਧੀਆ, ਅ, ਚਾਰ ਦੰਦ।
ਚਾਰ ਦੰਦ। ਉਹਦਾ ਰੇਟ ਕੀ ਆ?
ਉਹਦਾ ਵੀ ਇੱਕ ਲੱਖ ਰੁਪਏ।
ਇੱਕ ਲੱਖ ਲੱਖ ਤਾਂ ਬਾਹਲਾ ਮੰਗੀ ਜਾਂਦਾ ਮੰਦੇ ਦੇ ਹਿਸਾਬ ਨਾਲ ਹੈ।
ਝੋਟੀ ਵੀ ਬਹੁਤ ਡਬਲ ਆ ਉਹ ਤਾਂ। ਝੋਟੀ ਵੀ
ਤੋੜ ਕੇ ਦਿਖਾ ਦੇ ਝੋਟੀ। ਲੈ ਸੱਜਣੋ, ਚਾਰ ਦੰਦ ਝੋਟੀ ਐ। ਸੂਣ ਚ ਕਿੰਨੇ ਦਿਨ ਕੱਢਦੀ ਆ?
ਆ ਗਿਆ ਨਹੀਂ ਆ।
ਕਿੰਨੇ ਕੁ ਦਿਨ ਕੱਢਦੀ ਆ ਇਹ ਝੋਟੀ?
ਇਹ ਕੱਢ ਜੂ ਬਾਈ, ਇਹ ਵੀ ਹਫਤਾ ਹਜੇ।
ਇੱਕ ਹਫ਼ਤਾ। ਉਹਦੇ ਨਾਲੋਂ ਕੱਦ ਕਾਠ ਚ ਚੰਗੀ ਆ ਹਨਾ।
ਹਾਂ, ਉਹਦੇ ਨਾਲੋਂ ਚੰਗੀ ਹੈ।
ਆ ਇਹਨੂੰ ਇਹ ਚਲਾ ਦੇਂਗੇ ਨਹੀਂ। ਲੈ ਸੱਜਣੋ, ਇਹ ਭਲੂਣ ਸੂੰਦੀ ਆ, ਮੂੰਹੋਂ ਚਾਰ ਦੰਦ ਦਾ, ਕੱਦ ਕਾਠ ਚੰਗਾ ਝੋਟੀ ਦਾ। ਬਾਕੀ ਸ਼ਕੀਨ ਆ ਸੱਜਣੋ, ਸਿੰਗ ਸੁੰਗ ਬਿਲਕੁਲ ਕੁੰਡੇ ਸਿੰਗ ਨੇ। ਹਵਾਨੇ ਦੀ ਜਦੋਂ ਨਾ ਤੁਰੂਗੀ ਤੁਸੀਂ ਜੱਜਮੈਂਟ ਕਰ ਲਿਓ। ਕੱਚੀ ਆ ਹਲੇ, ਹਫ਼ਤਾ ਦਸ ਦਿਨ ਵੀ ਕੱਢ ਸਕਦੀ ਆ। ਤੇ ਰੇਟ ਸੱਜਣੋ ਬਾਈ ਹੋਰੀ ਇਹਦਾ ਵੀ ਲੱਖ ਮੰਗਦੇ ਆ, ਤੇ ਬਾਕੀ ਰੇਟ ਬਣ ਜਾਂਦੇ ਹੁੰਦੇ ਆ ਸੱਜਣੋ। ਫੋਨ ਤੁਸੀਂ ਬਾਈ ਨੂੰ ਲਾ ਲਿਓ ਜਿਹਨੂੰ ਵੀ ਝੋਟੀ ਪਸੰਦ ਆਊਗੀ ਇਹ। ਬਾਹ ਬਣ ਲਾ ਬਾਈ।
ਹੋਊ ਕਿੰਨੇ ਦੀ ਸਾਰੇ ਡਾਟਾ ਬੜਾ।
ਲੈ ਉਹ ਸੱਜਣੋ, ਇੱਕ ਵੱਡੇ ਲੇਵੇ ਵਾਲੀ ਨਾ ਪੂਰੇ ਡਬਲ ਲੇਵੇ ਵਾਲੀ ਝੋਟੀ ਲੱਗਿਆ ਤੋੜ ਕੇ ਦਿਖਾਉਣ ਤੁਹਾਨੂੰ ਨਾ। ਜਦੋਂ ਤੁਰੂਗੀ ਉਦੋਂ ਹਵਾਨਾ ਦੇਖ ਲਿਓ, ਐ ਤੁਰਦੀ ਆ ਝੋਟੀ, ਭਲਵਾਨਾਂ ਵਾਂਗੂ ਫਸ ਫਸ ਕੇ ਤੁਰਦੀ ਆ ਸੱਜਣੋ। ਤੇ ਥਣ ਥੁਣ ਵੀ ਵਾਕਈ ਝੋਟੀ ਨੂੰ ਚੰਗਾ ਲੱਗਿਆ। ਤੇ ਡਿਟੇਲ ਆਪਾਂ ਇਹਦੀ ਬਾਈ ਨੂੰ ਪੁੱਛ ਲਾਂਗੇ। ਬਾਹ ਮੋੜ ਲਿਓ ਜੀ। ਲੈ ਡਿਟੇਲ ਇਹਦੀ ਬਾਈ ਨੂੰ ਪੁੱਛ ਲੈਣਾ ਸੱਜਣੋ ਚੱਲ ਕੇ, ਕਿਹੜਾ ਸੂਆ ਇਹਦਾ, ਕਿੰਨਾ ਕੁ ਦੁੱਧ ਰੈਡੀ ਆ ਤੇ ਕੀ ਇਹਦਾ ਬਾਈ ਅੱਜ ਰੇਟ ਕਰਦਾ। ਅੱਜ ਨਾ ਸੱਜਣੋ ਮੌੜ ਮੰਡੀ ਤੇ ਜੇ ਆਪਾਂ ਗੱਲ ਕਰੀਏ ਨਾ, ਟੌਪ ਟੌਪ ਦੀਆਂ ਪੂਰੀਆਂ ਡਬਲ ਝੋਟੀਆਂ ਪਹੁੰਚੀਆਂ ਹੋਈਆਂ ਨੇ। ਅੱਜ ਤਾਂ ਮੰਨ ਲਓ ਵੀ ਤਿਲ ਸਿੱਟਣ ਨੂੰ ਥਾਂ ਨਹੀਂ ਹੈਗਾ ਮੰਡੀ ਤੇ, ਇੰਨਾ ਮਾਲ ਪਹੁੰਚਿਆ ਹੋਇਆ ਸੱਜਣੋ। ਤਾਂ ਅੱਜ ਬਾਈ ਨਾਲ ਕਰਾ ਦੇਣਾ ਗੱਲ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਨਾਮ ਦੱਸੋ ਕੀ ਆ?
ਕੁਲਵਿੰਦਰ ਸਿੰਘ ਜੀ।
ਪਿੰਡ ਕਿਹੜਾ ਜੀ?
ਪਿੰਡ ਖੀਵਾ ਕਲਾਂ, ਜ਼ਿਲ੍ਹਾ ਮਾਨਸਾ ਜੀ।
ਵਪਾਰ ਦਾ ਹੀ ਕੰਮ ਹੈ?
ਹਾਂਜੀ, ਵਪਾਰ ਦਾ ਜੀ।
ਸੂਆ ਕਿਹੜਾ ਇਹ ਝੋਟੀ ਦਾ?
ਦੂਜਾ ਸੂਆ ਜੀ।
ਦੂਜਾ ਲੱਗਦੀ ਤੀਜੇ ਆ ਯਾਰ, ਵੱਡੀ ਲੱਗਦੀ।
ਨਹੀਂ, ਦੂਜਾ ਸੂਆ ਜੀ। ਹਾਂਜੀ, ਸੂਈ ਨੂੰ ਇਹਨੂੰ ਹੋ ਗਈ ਜੀ ਅੱਜ ਛੇ ਰੋਜ਼।
ਅੱਛਾ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ? ਛੇ ਰੋਜ਼।
ਹਾਂਜੀ, ਦੁੱਧ ਨੂੰ ਚੌਦਾਂ ਕਿਲੋ ਹੈ ਜੀ।
ਦੁੱਧ ਕਿੰਨਾ ਤਿਆਰ ਹੈ? ਚੌਦਾਂ ਤਿਆਰ ਹੈ ਨੇ।
ਤਿਆਰ ਹੈ ਜੀ ਜਮਾ।
ਇਹ ਘਰੇ ਕੋਈ ਸੱਜਣ ਆਉਂਦਾ ਆਪਾਂ ਦਿਖਾ ਦਾਂਗੇ ਡੰਗ ਦੋ ਡੰਗ।
ਹਾਂਜੀ, ਹਾਂ, ਚਾਰ ਡੰਗ ਚੋਲੇ ਜੀ। ਜਾਏ ਰੇਟ ਇੱਕ ਪੱਚੀ ਹੈ ਜੀ।
ਅੱਛਾ, ਰੇਟ ਇਹਦਾ ਫਿਰ? ਰੇਟ ਬਾਹਲਾ ਕਰੀਆਂ ਨੇ ਯਾਰ, ਮੰਡੀ ਤੇ ਤਾਂ ਅੱਜ ਤਿਲ ਸੱਟਣ ਨੂੰ ਥਾਂ ਨਹੀਂ ਹਨਾ।
ਝੋ- ਝੋਟੀ ਚੰਗੀ, ਪਿੰਡਾਂ 'ਚ ਕੋਈ ਦਿੰਦਾ ਨਹੀਂ ਤੇ ਕੀ ਕਰੀਏ।
ਮੰਡੀ ਤੇ ਅੱਜ ਹੈਗਾ ਮੰਦਾ ਆ, ਪਿੰਡਾਂ ਵਾਲੇ ਦੇਖਣਗੇ ਵੀਡੀਓ ਫਿਰ, ਪਿੰਡਾਂ ਵਾਲੇ ਵੀ ਦੇਖਣਗੇ ਵੀ ਕਿੰਨਾ ਮੰਦਾ ਰਾਮ ਹੈ।
ਹਾਂ, ਪਿੰਡਾਂ ਵਾਲੇ ਦੇਖਣ ਜੀ। ਹਾਂਜੀ ਹਾਂਜੀ, ਪਿੰਡਾਂ ਵਾਲੇ ਮੰਨਦੇ ਨਹੀਂ ਜੀ। ਪੂਰਾ ਮੰਦਾ ਜੀ ਅੱਜ ਤਾਂ, ਆਪੀ ਮੰਦਾ ਹੋਈ ਹੈ ਜੀ।
ਪੂਰਾ ਮੰਦਾ ਰਾਮ ਆ ਮੰਡੀ ਤੇ ਨਾ, ਮਾਲ ਬਾਹਲਾ ਤੇ ਗਾਹਕ ਘੱਟ ਹੈ ਹਨਾ।
ਗਾਹਕ ਘੱਟ ਹੈ ਜੀ।
ਜੈਨੂਅਨ ਦਾ ਰੇਟ ਦੱਸ ਦੇ, ਕਿੰਨੇ ਦੀ ਦੇ ਦਾਂਗੇ ਆਪਾਂ? ਇੱਕ ਦਸ ਦੀ ਦੇ ਦਾਂਗੇ।
ਇੱਕ ਦਾ ਦੀ ਝੋਟੀ ਦੇ ਦਾਂਗੇ ਜੀ।
ਹੈ, ਨੰਬਰ ਬੋਲ ਦਿਓ।
ਨੜਿਨਵੇਂ ਇੱਕ ਅਠਵੰਜਾ ਜੀ, ਨੜਿਨਵੇਂ ਇੱਕ ਸੌ ਇਕਾਹਠ ਜੀ, ਨੜਿਨਵੇਂ ਇੱਕ ਅਠਵੰਜਾ ਜੀ, ਨੜਿਨਵੇਂ ਇੱਕ ਇਕਾਹਠ।
ਹਾਂਜੀ, ਇੱਕ ਵਾਰੀ ਫਿਰ ਬੋਲੋ। ਹਾਂਜੀ, ਕਿੰਨੀਆਂ ਝੋਟੀਆਂ ਲੈ ਕੇ ਆਏ ਆਪਾਂ?
ਦੋ ਲੈ ਕੇ ਆਏ ਜੀ।
ਵੇਚੀ ਕੋਈ?
ਨਹੀਂ ਜੀ, ਲੱਗੀ ਜਾਂਦਾ ਜੀ ਮੁੱਲ।
ਲੱਗਿਆ ਕੁਛ? ਅੱਛਾ, ਮੁੱਲ ਲੱਗੀ ਜਾਂਦਾ, ਉਹ ਵੇਚੀ ਨਹੀਂ ਕੋਈ ਹਲੇ।
ਹਾਂਜੀ, ਵੇਚੀ ਕੋਈ ਨਹੀਂ।
ਇਹ ਦੋ ਨੰਬਰ ਵਾਲੀ ਕੀ ਡਿਟੇਲ ਹੈ?
ਇਹਦਾ ਪਚਾਨਵੇਂ ਹਜ਼ਾਰ ਜੀ।
ਨਹੀਂ, ਸੂਆ ਕਿਹੜਾ?
ਇਹਦਾ ਤੀਜਾ ਚਲੋ ਚਲੋ।
ਤੀਜਾ ਸੂਆ।
ਹਾਂਜੀ,
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਉਹਨੂੰ ਅੱਜ ਸ਼ੇਰ ਹੋ ਜਾਊਗੇ ਉਹ ਤੋਰੀ।
ਦੁੱਧ
ਦੁੱਧ ਹੋਊਗਾ ਤੇਰਾਂ ਕਿਲੋ।
ਤੇਰਾਂ ਕਿਲੋ। ਲੈ ਤੋੜ ਕੇ ਦਿਖਾ ਦੇ ਬਾਈ, ਖੋਲ ਦੇ ਝੋਟੀ। ਲੈ ਸੱਜਣੋ, ਤੀਜਾ ਸੂਆ, ਸੂਈ ਸਮਾਰੀ ਝੋਟੀ ਹੈ। ਬਾਕੀ ਤੁਰੂਗੀ ਨਾ ਜਦੋਂ ਹਵਾਨੇ ਦੀ ਜੱਜਮੈਂਟ ਕਰ ਲਿਓ ਸੱਜਣੋ। ਬਾਕੀ ਝੋਟੀ ਚੰਗੀ ਆ, ਜਾਨ ਵਾਲੀ, ਥਣ ਥਣੌਟ ਵੀ ਚੰਗਾ ਲੱਗਿਆ ਤੇ ਸੱਜਣੋ ਹਵਾਨਾ ਵੀ ਠੀਕ ਹੈ। ਚਲਾ ਦਿਓ ਜੀ ਇਹਨੂੰ।
ਪਚਾਨਵੇਂ ਕਿੰਨੇ ਜੰਗਲੇ ਜਲੇ ਫੜ ਕੇ ਲਿਆ। ਦੁੱਧ ਤੇਰਾਂ ਕਿਲੋ ਹੈ।
ਕਿੰਨੇ ਦੀ ਹਾਂ ਯਾਰ?
ਕਿੰਨੇ ਜੀ?
ਉਹ ਦੱਸ, ਇੱਕ ਸਿੱਧੀ ਗੱਲ ਦੱਸ ਦੇ, ਆਪਾਂ ਕਿੰਨਾ ਕੁ ਰੁਪਈਆ ਕੋਈ ਉਧਾਰ ਨਹੀਂ ਗਾ।
ਨਾਸਰ ਚਲਾ ਜਾ, ਕੋਈ ਗੱਲ ਨਹੀਂ, ਨਾਸਰ ਚਲਾ ਜਾ।
ਬੋਲ ਬੋਲ, ਇੱਕੋ ਗੱਲ ਕਰਦੇ ਹਾਂ।
ਨਾ, ਤੇਰਾ ਪਤਾ ਲੱਗੇ ਬਸ ਮੈਨੂੰ ਕਰਾ, ਤੇਰਾ ਪਤਾ ਲੱਗੇ ਮੈਨੂੰ, ਮੈਂ ਰਾਹ ਪਤਾ ਨਾ।
ਇੱਕ ਮੜੇ ਰਾਹ ਪਾਏਗਾ ਮੈਨੂੰ। ਕਿੰਨੇ ਦੀ ਫਿਰ? ਆਪਾਂ ਲੈਣਾ ਮ-
ਸਾਡੇ ਮਰਜ਼ੀ ਦੀ ਹੈ, ਸਾਡੇ ਮਰਜ਼ੀ ਦੀ ਬਸ ਸਾਡੀ ਮਰਜ਼ੀ ਮਾਰ ਲਿਆ ਪੈਸਾ
ਲੈ ਸੱਜਣੋ, ਅੱਜ ਆਪਾਂ ਦਿਖਾਈ ਨੇ ਤੁਹਾਨੂੰ ਮੌੜ ਮੰਡੀ ਦੇ ਜਾਨਵਰ।
ਮੇਰਾ ਮਨ
ਅੱਗੇ ਸਾਰੀਆਂ ਮੰਡੀਆਂ ਦੀ ਅਪਡੇਟ ਲੈਣ ਵਾਸਤੇ, ਹੋਰ ਵੀ ਚੰਗੇ ਚੰਗੇ ਜਾਨਵਰ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਸੱਜਣੋ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਲਿਓ।
ਪੂਸਾ ਕੋਈ ਚੱਕਰ ਨਹੀਂ ਤੂੰ ਇਹ ਤੈਨੂੰ ਚੱਕਰ ਨਹੀਂ ਗਾ। ਪੈਸੇ ਚੋ ਕੇ ਭੇਜ ਦਿਓ, ਜੇ ਤੇਰਾ ਹੋਇਆ ਤਾਂ ਭੇਜ ਦਿਓ ਪਹਿਲਾਂ, ਨਹੀਂ ਨਾ ਜੀ।
ਬਾਕੀ ਕਿਸੇ ਸੱਜਣ ਨੇ ਘਰ ਤੋਂ ਵੀਡੀਓ ਕਰਾਉਣੀ ਹੁੰਦੀ ਹੈ ਤਾਂ ਆਪਣੇ ਨੰਬਰ ਹੈ ਅਠਾਸੀ ਚਾਰ ਸੌ ਬਹੱਤਰ ਉੱਨੀ ਦੋ ਸੌ ਇਕਤਾਲੀ ਉੱਤੇ ਸੰਪਰਕ ਕਰ ਸਕਦਾ ਹੈ। ਬਾਕੀ ਸਾਰੇ ਸੱਜਣਾਂ ਦਾ ਧੰਨਵਾਦ ਜੀ।